ਕੀ ਨਾਮ ਹੈ ਜੀ ਆਪਣਾ?
ਮੈਨੂੰ ਭੁਪਿੰਦਰ ਸਿੰਘ ਜੀ।
ਡੇਰਾ ਸੱਚਾ ਸੌਦਾ ਦੇ ਸਿੱਖਿਆਵਾਂ ਦੇ ਚੱਲਦੇ ਹੋਏ ਅੱਜ ਪਿੰਡ ਦੇ ਵਿੱਚੋਂ ਇੱਕ ਸਰੀਰ ਜਿਹੜਾ ਬਾਡੀ ਹੈਗੀ ਹੈ ਦਾਨ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇੱਕ ਤਾਂ ਪਹਿਲਾਂ ਕਹੂੰਗਾ ਵੀ ਜਿਹੜਾ ਸਾਡਾ ਪਿੰਡ ਹੈ ਇਹ ਬਹੁਤ ਸੁਭਾਗਿਆ ਪਿੰਡ ਹੈ ਜੀ। ਦੂਜਾ ਨੰਬਰ ਮੈਂ ਇਹ ਬੇਨਤੀ ਕਰੂੰਗਾ ਵੀ ਹਰ ਇੱਕ ਬੰਦਾ ਸਰੀਰ ਦਾਨ ਕਰਨ ਦੇ ਪੱਖ 'ਚ ਹੋਵੇ ਤੇ ਇਹ ਜਿਹੜਾ ਮੁਖਤਿਆਰ ਸਿੰਘ ਨੇ ਸਾਡੇ ਪਿੰਡ ਦਾ ਅੱਜ ਨਾਂ ਉੱਚਾ ਕਰਿਆ ਹੈ, ਮੈਂ ਡੇਰੇ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਇਹਨਾਂ ਦਾ ਰਿਣੀ ਰਹੂੰਗਾ, ਸਾਰੀ ਉਮਰ ਰਿਣੀ ਰਹੂੰਗਾ ਜੀ।
ਪਰਿਵਾਰ ਨੇ ਐਡਾ ਜਿਗਰਾ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਹੈਗਾ ਇੱਕ ਜੀ ਦੀ ਬਾਡੀ ਦਾਨ ਕੀਤੀ, ਉਹ ਪਰਿਵਾਰ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਨਾਲ ਅਸੀਂ ਹਮਦਰਦੀ ਰੱਖਾਂਗੇ, ਜੋ ਸਾਨੂੰ ਸੇਵਾ ਲਾਉਣਗੇ ਅਸੀਂ ਨਿਭਾਵਾਂਗੇ ਜੀ। ਸਾਰੀ ਪੰਚਾਇਤ ਅਸੀਂ ਉਹਨਾਂ ਦੀ ਸੇਵਾ ਨਿਭਾਵਾਂਗੇ ਜੋ ਸਾਨੂੰ ਲਾਉਣਗੇ ਜੀ।
ਬਾਈ ਜੀ, ਇੱਕ ਸਰੀਰ ਦਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਕਿੰਨਵਾਂ ਸਰੀਰ ਦਾਨ ਸੀਗਾ ਜਿਹੜਾ ਬਲਾਕ ਦੇ ਵਿੱਚੋਂ ਤੇ ਪਿੰਡ ਦੇ ਵਿੱਚੋਂ ਕਿੰਨਵਾਂ ਸੀਗਾ, ਇਹਦੇ ਬਾਰੇ ਦਿਓ ਜਾਣਕਾਰੀ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਾਈ ਜੀ, ਇਹ ਪਿੰਡ ਨੀਲੋਵਾਲ ਦੇ ਵਿੱਚ ਜੋ ਅੱਜ ਸਾਡੇ ਪੂਜਨਿਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਪਿੰਡ ਦੇ ਵਿੱਚੋਂ ਸਰੀਰਦਾਨ ਪਿੰਡ ਨੀਲੋਵਾਲ ਦੇ ਵਿੱਚੋਂ ਕੀਤਾ ਜਾ ਰਿਹਾ ਹੈ ਜੀ। ਤੇ ਇਹ ਬਲਾਕ ਸੁਨਾਮ ਦਾ 41ਵਾਂ ਸਰੀਰਦਾਨ ਹੈ ਜੀ, ਜੋ ਕਿ ਬਹੁਤ ਵੱਡਾ ਉਪਰਾਲਾ ਪਰਿਵਾਰ ਨੇ ਕੀਤਾ। ਇਸ ਪਰਿਵਾਰ ਦਾ ਬਲਾਕ ਕਮੇਟੀ ਪੂਰਾ ਡੇਰਾ ਸੱਚਾ ਸੌਦਾ ਦੀ ਮੈਨੇਜਮੈਂਟ ਹਮੇਸ਼ਾ ਰਿਣੀ ਰਹੂਗੀ, ਜਿਨ੍ਹਾਂ ਨੇ ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਇੱਕ ਵੱਡਾ ਉਪਰਾਲਾ ਕਰਕੇ ਅੱਜ ਇਹ ਸਰੀਰ ਦਾਨ ਜੋ ਮੈਡੀਕਲ ਖੋਜਾਂ ਵਾਸਤੇ ਭੇਜਿਆ ਹੈ। ਇਸ ਪਰਿਵਾਰ ਦਾ ਡੇਰਾ ਸੱਚੇ ਸੌਦੇ ਦੀ ਤਰਫੋਂ ਅਸੀਂ ਪੂਰਾ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਤੇ ਪਰਿਵਾਰ ਦੇ ਹਮੇਸ਼ਾ ਧੰਨਵਾਦੀ ਵੀ ਰਹਾਂਗੇ ਜੀ।